ਕੁਝ ਸਾਲ ਪਹਿਲਾਂ ਚੰਡੀਗੜ੍ਹ ਦੇ ਪਿੰਡ ਮਿਲਖ ਵਾਸੀ ਜਿਹੜੇ ਨੇ, ਪਿੰਡ ਵਾਸੀ ਨੇ, ਉਹਨਾਂ ਵੱਲੋਂ ਇੱਕ ਰਾਸਤੇ ਨੂੰ ਲੈ ਕੇ ਰੋਡ ਜਾਮ ਕੀਤਾ ਸੀ ਤੇ ਜੋ ਕਬਾੜੀਏ ਨੇ, ਦੂਜੇ ਪਾਸੇ ਜੋ ਦਰਵਾਜ਼ੇ ਖਿੜਕੀਆਂ ਵੇਚਣ ਵਾਲੇ ਨੇ, ਉਹਨਾਂ ਨੇ ਫਿਰ ਇਹ ਕਮਿਟਮੈਂਟ ਕੀਤੀ ਸੀ ਕਿ ਉਸ ਰੋਡ ਦੇ ਉੱਤੇ ਮੁੜ ਕੇ ਜਾਮ ਨਹੀਂ ਲੱਗੇਗਾ। ਪਰ ਕੁਝ ਕੁ ਸਾਲ ਬੀਤੇ, ਪਰ ਉਸ ਤੋਂ ਬਾਅਦ ਫਿਰ ਉਹੀ ਹਾਲ ਹੋਣਾ ਸ਼ੁਰੂ ਹੋ ਗਿਆ। ਲੋਕ ਲਗਾਤਾਰ ਪਰੇਸ਼ਾਨ ਨੇ, ਪਿੰਡਾਂ ਦੇ ਲੋਕਾਂ ਨੂੰ ਰਾਸਤਾ ਨਹੀਂ। ਕਿਸ ਕਰਕੇ? ਕਿਉਂਕਿ ਰੋਡ ਦੇ ਉੱਤੇ ਹੀ ਗੱਡੀਆਂ ਖੜ੍ਹੀਆਂ ਕਰ ਲੈਂਦੇ ਨੇ। ਤਸਵੀਰਾਂ ਦਿਖਾ ਦਿੰਦੇ ਆ ਕਿ ਇਸ ਰੋਡ ਦੇ ਉੱਤੇ ਤੁਸੀਂ ਦੇਖੋ ਕਿਵੇਂ ਗੱਡੀਆਂ ਜਿਹੜੀਆਂ ਰੋਡ ਦੇ ਉੱਪਰ ਖੜ੍ਹੀਆਂ ਨੇ ਤੇ ਇੱਥੇ ਕਿਸੇ ਨੇ ਜਾਣਾ ਹੋਵੇ ਤਾਂ ਉਸ ਤੋਂ ਬਾਅਦ ਬੜਾ ਮੁਸ਼ਕਲ ਹੋ ਜਾਂਦਾ ਹੈ, ਕਾਫੀ ਅੱਧੇ ਅੱਧੇ ਘੰਟੇ ਜਾਮ ਵੀ ਲੱਗਦਾ ਹੈ। ਤਾਂ ਇਸ ਪਾਸੇ ਦਿਖਾ ਦਿੰਦੇ ਹਾਂ ਤਸਵੀਰ, ਤਾਂ ਇਸ ਪਾਸੇ ਵੀ ਦੇਖ ਲਓ ਕਿਵੇਂ ਜਿਹੜੀਆਂ ਗੱਡੀਆਂ ਦਾ ਜਾਮ ਲੱਗਿਆ ਹੋਇਆ ਹੈ। ਪਿੰਡ ਵਾਸੀਆਂ ਨੇ ਕਿਸੇ ਨੇ ਹਸਪਤਾਲ ਜਾਣਾ ਹੈ, ਕਿਸੇ ਨੇ ਕੋਈ ਜੌਬ ਤੇ ਜਾਣਾ ਹੈ, ਤਾਂ ਵੱਡੀਆਂ ਗੱਡੀਆਂ ਲਾ ਕੇ ਰੋਡ ਦੇ ਉੱਤੇ ਚਲੇ ਜਾਂਦੇ ਨੇ, ਜਿਸ ਤੋਂ ਬਾਅਦ ਜਾ ਕੇ ਬੜੀ ਮੁਸ਼ਕਲ ਲੋਕਾਂ ਨੂੰ ਹੁੰਦੀ ਹੈ। ਤਾਂ ਇਸ ਨੂੰ ਲੈ ਕੇ ਪਿੰਡ ਦੇ ਸਰਪੰਚ, ਮਿਲਖ ਪਿੰਡ ਦੇ ਸਰਪੰਚ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕੀ ਕੀਤਾ ਜਾ ਰਿਹਾ ਹੈ ਤੁਹਾਡੇ ਪਿੰਡ ਦੇ ਰਾਸਤੇ? ਪਹਿਲਾਂ ਧਰਨਾ ਲੱਗਿਆ, ਪ੍ਰਦਰਸ਼ਨ ਹੋਇਆ, ਤਾਂ ਇੱਥੇ ਜਿੰਨੇ ਵੀ ਦੁਕਾਨਦਾਰ ਨੇ ਸਾਰੇ ਹੱਥ ਬੰਨ੍ਹ ਕੇ ਕਹਿੰਦੇ ਸੀ ਕਿ ਅੱਜ ਤੋਂ ਬਾਅਦ ਧਰਨਾ ਲਾਉਣ ਦੀ ਲੋੜ ਨਹੀਂ ਪਏਗੀ, ਤੁਹਾਨੂੰ ਜਾਮ ਨਹੀਂ ਮਿਲੇਗਾ। ਪਰ ਹੁਣ ਕਿੰਨਾ ਕੁ ਮੁਸ਼ਕਲ ਤੁਸੀਂ ਨਿਕਲਦੇ ਹੋ ਰੋਜ਼?
ਬਹੁਤ ਮੁਸ਼ਕਿਲ ਹੈ ਜੀ, ਪਰੇਸ਼ਾਨੀ ਬਹੁਤ ਹੋ ਰਹੀ ਪਿੰਡ ਵਾਲਿਆਂ ਨੂੰ। ਅਸੀਂ ਕਾਫੀ ਵਾਰ ਕਹਿ ਚੁੱਕੇ ਪਰ ਹਟਦੇ ਨਹੀਂ, ਫਿਰ ਲੜਾਈ ਦੇ ਉੱਪਰ ਆ ਜਾਂਦੇ ਨੇ। ਹਾਂਜੀ, ਅਸੀਂ ਚਾਹੁੰਦੇ ਹਾਂ ਕਿ ਸਪੇਸ ਦਿੱਤੀ ਜਾਵੇ, 10-10 ਫੁੱਟ, 15 ਫੁੱਟ ਪਿੱਛੇ ਕੀਤਾ ਜਾਵੇ।
ਪਰ ਇਹਨਾਂ ਦੁਕਾਨਾਂ ਦਾ ਸਮਾਨ ਜਿਹੜਾ ਬਾਹਰ ਪਿਆ ਹੈ, ਜਿੱਥੇ ਕਿ ਪਾਰਕਿੰਗ ਇਹਨਾਂ ਕੋਲ ਕੋਈ ਨਹੀਂ, ਇਸ ਕਰਕੇ ਜਾਮ ਲੱਗ ਰਿਹਾ ਹੈ। ਪਰ ਇਸ ਬਾਰੇ ਕੋਈ ਤੁਸੀਂ ਲਿਖਤੀ ਸ਼ਿਕਾਇਤ ਕੋਈ ਪੁਲਿਸ ਕੋਲ, ਕੋਈ ਪ੍ਰਸ਼ਾਸਨ ਕੋਲ ਦਿੱਤੀ ਹੈ ਕੋਈ ਹੁਣ ਤੱਕ?
ਨਹੀਂ, ਪ੍ਰਧਾਨ ਨੂੰ ਦਿੱਤੀ ਸੀ, ਹਾਂਜੀ।
ਕੀ ਕਹਿ ਰਿਹਾ ਪ੍ਰਧਾਨ?
ਪ੍ਰਧਾਨ ਦਾ ਇਹ ਕਹਿਣਾ ਹੈ ਕਿ ਵੀ ਮੈਂ ਪ੍ਰਧਾਨ ਜੀ ਨੂੰ ਇਹਨਾਂ ਦੇ ਬਿਹਾਫ ਤੇ ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ ਸੀ, ਲਿਖਤ ਵੀ ਮੈਂ ਲੈਟਰ ਦਿੱਤੀ ਸੀਗੀ ਕਿ ਪ੍ਰਧਾਨ ਜੀ, ਇੱਦਾਂ ਇੱਦਾਂ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ ਮੁਸ਼ਕਲ ਦਾ। ਪਹਿਲਾਂ ਵੀ ਸਾਲ ਕੁ ਪਹਿਲਾਂ ਤੁਸੀਂ ਬਾਈਟ ਲਿੱਤੀ ਸੀਗੀ ਕਿ ਇੱਥੇ ਜਾਮ ਆ, ਦੇਖੋ ਹੁਣ ਜਾਮ ਲੱਗ ਗਿਆ ਤੁਹਾਡੇ ਪਿੱਛੇ, ਇੱਕ ਵਾਰੀ ਦਿਖਾਓ।
ਆਹ ਦਿਖਾ ਦਿਓ।
ਆਹ ਦੇਖੋ ਜੀ,
ਇੱਕ ਵਾਰੀ ਦਿਖਾ ਦਿਓ ਜਾਮ ਕਿਵੇਂ ਲੱਗਦਾ ਹੈ। ਇਹ ਹਾਲ ਹੈ, ਇਹ ਚੰਡੀਗੜ੍ਹ ਦਾ ਏਰੀਆ ਹੈ, ਇਹ ਕੋਈ ਹੋਰ ਪਾਸੇ ਦਾ ਏਰੀਆ ਨਹੀਂ। ਤੁਸੀਂ ਦੇਖੋ ਕਿਵੇਂ ਕਬਜ਼ਾ ਕੀਤਾ ਹੋਇਆ ਹੈ ਰੋਡਾਂ ਦੇ ਉੱਤੇ, ਇਹ ਹਾਲ ਨੇ। ਤਾਂ ਇੱਥੇ ਬਾਰ-ਬਾਰ ਪਹਿਲਾਂ ਵੀ ਖਬਰਾਂ ਲਗਾਈਆਂ, ਲੋਕਾਂ ਵੱਲੋਂ ਜਾਮ ਲਗਾਇਆ ਗਿਆ। ਦੋ ਪਿੰਡਾਂ ਦੇ ਲੋਕ ਇਕੱਠੇ ਹੋਏ ਸੀ, ਮਸਤਗੜ੍ਹ ਦੇ ਤੇ ਨਾਲ ਮਿਲਖ ਦੇ, ਪਰ ਉਸ ਦੇ ਬਾਵਜੂਦ ਫਿਰ ਵੀ ਨਹੀਂ ਸਮਝ ਆ ਰਹੀ। ਇਹਨਾਂ ਦਾ ਹੀ ਕਾਰੋਬਾਰ ਹੈ, ਇਹਨਾਂ ਦੇ ਕਸਟਮਰ ਨੇ, ਸਮਾਨ ਰੋਡ ਦੇ ਉੱਤੇ ਪਿਆ ਹੈ, ਗੱਡੀਆਂ ਪਾਰਕਿੰਗ ਹੋ ਕੇ ਰੋਡ ਦੇ ਉੱਤੇ ਖੜ੍ਹਦੀਆਂ ਨੇ, ਫਿਰ ਲੋਕਾਂ ਨੂੰ ਨਿਕਲਣ ਵਾਸਤੇ ਮੁਸ਼ਕਲ। ਸਰਪੰਚ ਸਾਹਿਬ, ਜਿਸ ਤਰ੍ਹਾਂ ਕਿਸੇ ਨੇ ਹਸਪਤਾਲ ਜਾਣਾ ਹੈ, ਕਿਸੇ ਜੌਬ ਤੇ ਜਾਣਾ ਹੈ, ਤਾਂ ਸਵੇਰੇ ਕਿੰਨਾ ਕੁ ਇੰਤਜ਼ਾਰ ਕਰਨਾ ਪੈਂਦਾ ਜਾਮ 'ਚ?
ਸਰ, ਕਈ ਵਾਰ ਤਾਂ ਅੱਧਾ ਅੱਧਾ ਘੰਟਾ ਵੀ ਲੱਗ ਜਾਂਦਾ ਹੈ ਸਾਨੂੰ ਨਿਕਲਦੇ ਹੋਏ। ਅਸੀਂ ਫਿਰ ਵੀ ਟਾਈਮ ਨਾਲ ਨਿਕਲਦੇ ਹਾਂ ਕਿ ਚਲੋ 10 ਮਿੰਟ ਆਪਣੇ ਆਫਿਸ ਦੇ ਹਿਸਾਬ ਨਾਲ 15 ਮਿੰਟ ਸਾਨੂੰ ਲੱਗਦੇ ਆ, ਪਰ ਅਸੀਂ ਕਈ ਵਾਰ ਇੱਥੇ ਹੀ ਲੇਟ ਹੋ ਜਾਂਦੇ ਆ। ਪਰ ਸਵੇਰੇ ਤਾਂ ਕਈ ਵਾਰ ਫਿਰ ਵੀ ਚਲੋ ਕੋਈ ਇੰਨਾ ਰਸ਼ ਨਹੀਂ ਹੁੰਦਾ, ਪਰ ਦੁਪਹਿਰ ਨੂੰ 10 ਕੁ ਵਜੇ ਤੋਂ ਬਾਅਦ ਇੱਥੋਂ ਨਿਕਲਣਾ ਮੁਸ਼ਕਿਲ ਹੋ ਜਾਂਦਾ ਹੈ। ਸਾਡੇ ਕੋਲ ਆਪਣੀ ਗੱਡੀਆਂ ਨੇ ਸਾਰੇ ਕੋਲ, ਹਨਾ, ਪਿੰਡ ਦੇ ਲੋਕਾਂ ਕੋਲ। ਆ ਦੇਖੋ, ਅਸੀਂ ਆਪਣਾ ਐਕਟਿਵਾ ਤੇ ਹੀ ਘੁੰਮਦੇ ਹਾਂ, ਗੱਡੀਆਂ ਸਿਰਫ ਨਾਂ ਦੀਆਂ ਹੀ ਰਹਿ ਗਈਆਂ ਸਾਡੇ ਕੋਲ।
ਪਰ ਇਸ ਨੂੰ ਲੈ ਕੇ ਤੁਸੀਂ, ਤੁਹਾਡਾ ਪੰਜਾਬ 'ਚ ਪੈਂਦਾ ਪਿੰਡ, ਡੀਸੀ ਮੋਹਾਲੀ ਨੂੰ ਜਾਂ ਚੰਡੀਗੜ੍ਹ ਧਨਾਸ ਥਾਣੇ ਨੂੰ ਕੋਈ ਇਸ ਬਾਰੇ ਦਿੱਤੀ ਹੈ ਸ਼ਿਕਾਇਤ ਜਾਂ ਦੇਣ ਜਾ ਰਹੇ ਹੋ?
ਐਕਚੁਅਲੀ ਧਨਾਸ ਥਾਣੇ ਦਾ ਪ੍ਰੋਪਰ ਤਾਂ ਨਹੀਂ ਗਏ, ਪਰ ਇੱਕ ਵਾਰੀ ਉਹਨਾਂ ਦੇ ਕੰਨੀ ਅਸੀਂ ਗੱਲ ਕੱਢੀ ਸੀਗੀ ਤੇ ਇੱਕ ਦੋ ਵਾਰ ਇਹਨਾਂ ਨਾਲ ਮਾਰਕੀਟ ਦੇ ਨਾਲ ਸਾਡੀ ਹੱਥੋਂ ਪਾਈ ਵੀ ਹੋਈ, ਮੇਰੀ ਖੁਦ ਹੱਥੋਂ ਪਾਈ ਹੋਈ ਹੈ। ਫਿਰ ਇਹ ਕੀ ਕਰਦੇ, ਸਾਰੇ ਮਾਰਕੀਟ ਵਾਲੇ ਇਕੱਠੇ ਹੋ ਕੇ ਚਲੇ ਜਾਂਦੇ ਕਿ ਤੁਸੀਂ ਸਾਨੂੰ ਬਦਤਮੀਜ਼ੀ ਨਾਲ ਗੱਲ ਕਰਦੇ ਹੋ। ਠੀਕ ਹੈ, ਜੇ ਅਸੀਂ ਗੱਲ ਕਰਦੇ ਆ ਥਾਣੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਧਨਾਸ ਥਾਣੇ ਸਾਡੀ ਸੁਣਵਾਈ ਨਹੀਂ ਹੋਈ। ਉਹਨਾਂ ਨੇ ਬਸ ਸਾਨੂੰ ਇਹ ਕਿਹਾ ਕਿ ਤੂੰ ਡੀਸੀ ਲੱਗਿਆ ਉੱਥੇ। ਹਾਂ, ਉਦੋਂ ਮੈਂ ਸਰਪੰਚ ਨਹੀਂ ਸੀਗਾ, ਮੇਰੇ ਵਾਈਫ ਇਸ ਇਲੈਕਸ਼ਨ ਲੜ ਕੇ ਹੁਣ ਸਰਪੰਚ ਬਣੇ ਨੇ, ਉਹਨਾਂ ਦੇ ਬਿਹਾਫ ਤੇ ਚਲੋ ਮੈਂ ਹੀ ਵੇਖਦਾ, ਹਨਾ। ਤੇ ਯਾਨੀ ਕਿ ਇਸ ਧਨਾਸ ਥਾਣੇ ਦੇ ਜਿਹੜੇ ਕਰਮਚਾਰੀ, ਉਹਨਾਂ ਦੀ ਇਹ ਵਰਡਿੰਗ ਹੈ ਕਿ ਤੂੰ ਕੀ ਕਰਨਾ, ਤੈਨੂੰ ਕੀ ਲੈਣਾ, ਤੇਰੀ ਗੱਡੀ ਲੰਘਦੀ ਲੰਘਾ ਲੈ, ਤੂੰ ਕੀ ਕਰਨਾ।
ਫੇਰ ਮਿਲੀ ਭੁਗਤ ਨਾਲ ਪੁਲਿਸ ਵਾਲਿਆਂ ਦੀ ਫਿਰ?
ਸਰੇਆਮ ਕਹਿੰਦੇ ਜੀ, ਮਾਰਕੀਟ ਵਾਲੇ ਕਹਿੰਦੇ ਸਾਡਾ ਤਾਂ ਹਫਤਾ ਚੱਲਦਾ ਹੈ। ਸਾਨੂੰ ਨਹੀਂ ਪਤਾ ਚੱਲਦਾ ਕਿ ਨਹੀਂ ਚੱਲਦਾ, ਪਰ ਇਹ ਕਹਿੰਦੇ ਨੇ ਵੀ ਪੁਲਿਸ ਸਾਡੇ ਸਾਰਾ ਕੁਝ ਨਹੀਂ ਵਿਗਾੜਦੇ। ਹਾਲਾਂਕਿ ਪੁਲਿਸ ਵਾਲਿਆਂ ਨੇ ਉਲਟਾ ਮੇਰੇ ਨਾਲ ਬਦਤਮੀਜ਼ੀ ਕੀਤੀ ਸੀਗੀ ਜਦੋਂ ਇੱਕ ਵਾਰ ਮੇਰੀ ਇਹਨਾਂ ਨਾਲ ਹੱਥੋਂ ਪਾਈ ਹੋਈ ਸੀ, ਹਨਾ। ਤੇ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਸਰ ਤੁਸੀਂ ਟ੍ਰੈਫਿਕ ਹਟਾ ਦਿਓ, ਸਾਨੂੰ ਤੁਹਾਡੇ ਤੋਂ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਆ, ਸਾਨੂੰ ਇਹਨਾਂ ਤੋਂ ਲੜਾਈ ਨਹੀਂ, ਕੁਝ ਨਹੀਂ, ਬਲਕਿ ਸਾਨੂੰ ਫਾਇਦਾ ਹੀ ਹੈ, ਚਲੋ ਸਮਾਨ ਮਿਲਦਾ ਹੈ ਨਾ। ਪਰ ਇਹੋ ਜਿਹੇ ਫਾਇਦੇ ਦਾ ਵੀ ਕੀ ਕਰਨਾ ਜਿਹਦੇ ਕਰਕੇ ਰੋਜ਼ ਸਾਨੂੰ ਆਉਣ ਜਾਣ 'ਚ ਮੁਸ਼ਕਿਲ ਹੋਵੇ। ਮੈਂ ਆਪਣੇ
ਤੁਹਾਡੇ ਇਲਾਕੇ ਦੇ ਨਹੀਂ ਲੋਕ ਨਹੀਂ ਬੋਲਦੇ ਫਿਰ ਕੀ ਪਿੰਡਾਂ ਦੇ?
ਬਥੇਰੇ, ਰੋਜ਼ ਕਿਸੇ ਨਾ ਕਿਸੇ ਦੀ ਲੜਾਈ ਹੋ ਕੇ ਹੁੰਦੀ ਹੈ ਇੱਥੇ। ਇਹ ਗੱਲ ਨਹੀਂ ਹੈਗੀ ਹੈ ਕਿ ਮੇਰੀ ਹੀ, ਪਿੰਡ ਦੇ ਹੋਰ ਬੰਦੇ ਵੀ ਹੈ। ਅਸੀਂ ਕਈ ਵਾਰ ਇੱਕ ਦੋ ਵਾਰ ਇਕੱਠੇ ਹੋ ਕੇ ਧਰਨਾ ਵੀ ਲਾ ਚੁੱਕੇ ਹਾਂ, ਪਰ ਅੱਜ ਤੱਕ ਇੱਥੇ ਕੋਈ ਸੋਲੂਸ਼ਨ ਨਹੀਂ ਨਿਕਲਿਆ। ਮੈਂ ਆਪਣੇ ਵਾਈਫ ਤੋਂ ਆਪਣਾ ਪੰਚਾਇਤੀ ਲੈਟਰ ਹੈੱਡ ਤੇ ਲਿਖਵਾ ਕੇ ਇੱਥੇ ਪ੍ਰਧਾਨ ਸਾਹਿਬ ਆ ਮਾਂ ਲਕਸ਼ਮੀ ਵਾਲੇ ਨੇ, ਇਹਨਾਂ ਕੋਲ ਆਇਆ ਸੀਗਾ। ਤੇ ਮੈਂ ਕਿਹਾ ਜੀ ਪ੍ਰਧਾਨ ਜੀ, ਇਹ ਸਾਡੇ ਵੱਲੋਂ ਰਿਕੁਐਸਟ ਹੈ, ਲੈਟਰ ਹੈੱਡ ਤੇ ਮੇਰੇ ਕੋਲ ਲੈਟਰ ਹੈੱਡ ਲਿਖੀ ਪਈ ਹੈ, ਇਹਨਾਂ ਨੇ ਲਿੱਤੀ ਨਹੀਂ। ਉਹ ਕਹਿੰਦੇ ਕਿ <clears throat> ਮੈਂ ਤਾਂ ਪ੍ਰਧਾਨ ਹੈਗਾ ਇੰਨੇ ਕੁ ਏਰੀਏ ਦਾ, 20-25 ਦੁਕਾਨਾਂ ਮੇਰੇ ਅੰਡਰ ਆਉਂਦੀਆਂ। ਮੈਂ ਕਿਹਾ ਜੀ ਇਹ ਤਾਂ ਕੋਈ ਉਹ ਨਹੀਂ ਹੈ ਕਿ ਇੱਥੇ ਕੋਈ ਇੱਕ ਜਣਾ ਤੁਸੀਂ ਆਪਣਾ ਪ੍ਰਧਾਨ ਬਣਾਓ ਜਿਹਦੇ ਤੱਕ ਅਸੀਂ ਆਪਣੀ ਸਮੱਸਿਆ ਪਹੁੰਚਾਈਏ।
ਬਿਲਕੁਲ।
ਹਨਾ, ਪਰ ਇਹਨਾਂ ਨੇ ਹੱਥ ਖੜੇ ਕਰਤੇ।
ਕਿਆ ਕਹਿੰਦੇ?
ਬਸ ਇਹ ਕਹਿੰਦੇ ਕਿ ਮੈਂ ਤਾਂ ਆਪਣੀ ਸ਼ੋਪ ਦਾ ਉਹ ਕਰ ਸਕਦਾ, ਪਰ ਇਹਨਾਂ ਨੇ ਆਪਣੀ ਸ਼ੋਪ ਅੱਗੇ ਠੀਕ ਹੈ ਪਾਰਕਿੰਗ ਦਾ ਕੀਤਾ ਹੋਇਆ ਹੈ, ਠੀਕ ਹੈ, ਬਟ ਬਾਕੀਆਂ ਦਾ ਕੀ ਹੈ? ਜੇ ਬਾਕੀਆਂ ਨੂੰ ਕੋਈ, ਅੱਛਾ, ਦੂਜੀ ਗੱਲ ਇਹ ਹੈ ਕਿ ਇਹ ਰੋਡ ਤੇ ਖੜਾ ਕੇ ਹੀ ਆਪਣਾ ਸਮਾਨ ਅਨਲੋਡਿੰਗ ਲੋਡਿੰਗ ਕਰਦੇ ਆ, ਠੀਕ ਹੈ, ਜਿਹਦੇ ਨਾਲ ਇੱਕ ਤਾਂ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ ਜੀ, ਦੂਜਾ ਜਿਹੜਾ ਤੁਹਾਨੂੰ ਪਤਾ ਹੈ ਫਰਨੀਚਰ ਵਗੈਰਾ ਹੈ, ਇਹਦੇ ਵਿੱਚ ਕਿੱਲਾਂ ਬਹੁਤ ਹੁੰਦੀਆਂ। ਤੇ ਹੁਣ ਮੈਂ ਕਹਿੰਦਾ ਵੀ ਪੈਂਚਰ ਵਾਲੇ ਦੀ ਕਮਾਈ ਜ਼ਿਆਦਾ ਹੋ ਗਈ। ਹਰ ਦੂਏ ਤੀਏ ਦਿਨ ਸਾਡੀ ਗੱਡੀ, ਮੋਟਰ ਬਾਈਕ ਜਾਂ ਕਿਸੇ ਹੋਰ ਦੀ ਵਹੀਕਲ ਦਾ ਪੈਂਚਰ ਹੋਇਆ ਹੀ ਰਹਿੰਦਾ ਹੈ, ਹਨਾ। ਤੇ ਦੂਸਰਾ ਸਾਡੀ ਤਾਂ ਪ੍ਰਸ਼ਾਸਨ ਨੂੰ ਤੁਹਾਡੇ ਥਰੂ ਤੇ ਕਮੇਟੀ ਵਾਲਿਆਂ ਨੂੰ, ਇਹਨਾਂ ਨੂੰ, ਮਾਰਕੀਟ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕਿਰਪਾ ਕਰਕੇ ਪਲੀਜ਼ ਆਪਣੀ ਆਪਣੀ ਦੁਕਾਨਾਂ ਦੇ ਅੱਗੇ 15-15 ਫੁੱਟ ਦੀ ਪਾਰਕਿੰਗ ਰੱਖੋ, ਤਾਂ ਕਿ ਤੁਹਾਡਾ ਵੀ ਕਾਰੋਬਾਰ ਚੱਲੇ ਤੇ ਸਾਡੇ ਪਿੰਡ ਵਾਲਿਆਂ ਨੂੰ, ਆਉਣ ਜਾਣ ਵਾਲਿਆਂ ਨੂੰ ਕੋਈ ਨੁਕਸਾਨ ਨਾ ਹੋਵੇ, ਕੋਈ ਮੁਸ਼ਕਲ ਨਾ ਹੋਵੇ।
ਠੀਕ ਹੈ, ਬਿਲਕੁਲ। ਦੇਖੋ ਕਿ ਨਾਲ ਦੀ ਨਾਲ ਆ ਹੈ ਪ੍ਰਧਾਨ ਜੀ ਸਾਡੇ ਨਾਲ ਹੋਣਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਇਹਨਾਂ ਜਿਹੜੇ ਦੁਕਾਨਦਾਰ ਨੇ ਉਹਨਾਂ ਬਾਰੇ ਕਿਉਂ ਨਹੀਂ ਤੁਸੀਂ ਕਾਰਵਾਈ ਕਰਦੇ, ਕਿਉਂ ਦੁਕਾਨਾਂ ਦੇ ਅੱਗੇ ਗੱਡੀਆਂ ਖੜੀਆਂ ਕਰਦੇ ਨੇ, ਉਸ ਤੋਂ ਬਾਅਦ ਜਾ ਕੇ ਇਹਨਾਂ ਦੇ ਉੱਤੇ ਕੋਈ ਢੁਕਵੀਂ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ। ਇਸ ਨੂੰ ਲੈ ਕੇ ਸਾਡੇ ਨਾਲ ਇੱਥੋਂ ਦੇ ਜਿਹੜੇ ਪ੍ਰਧਾਨ ਨੇ। ਪ੍ਰਧਾਨ ਜੀ ਕਿੱਧਰ ਗਏ? ਹਾਂਜੀ, ਹੈ ਨਹੀਂ ਇੱਥੇ। ਬਿਲਕੁਲ, ਤੁਸੀਂ ਦੇਖੋ ਕਿ ਆਹ ਪ੍ਰਧਾਨ ਜੀ ਦੇ ਅੱਗੇ ਤਾਂ ਗੱਡੀਆਂ ਬਿਲਕੁਲ ਸਹੀ ਖੜੀਆਂ ਨੇ, ਪਰ ਦੂਜੇ ਪਾਸੇ ਜਿਹੜੀ ਟ੍ਰੈਫਿਕ ਜਾਮ ਹੁੰਦੀ ਹੈ ਤਾਂ ਉਸ ਬਾਰੇ ਨਾ ਤਾਂ ਇੱਥੇ ਪੁਲਿਸ ਧਿਆਨ ਦਿੰਦੀ ਹੈ, ਨਾ ਹੀ ਇੱਥੇ ਕੋਈ ਹੋਰ। ਪਰ ਇਸ ਨੂੰ ਲੈ ਕੇ
ਮਿੰਟ ਮਿੰਟ ਬਾਅਦ ਇੱਥੇ ਜਾਮ ਲੱਗਦਾ।
ਪਿੰਡ ਵਾਸੀਆਂ ਨੂੰ ਫਿਰ ਮੈਨੂੰ ਲੱਗਦਾ ਕਿ ਜਾਮ ਲਾਣਾ ਪਵੇਗਾ, ਇੱਥੇ ਰੋਡ ਜਾਮ ਕਰਨਾ ਪਵੇਗਾ। ਤੁਸੀਂ ਦੇਖੋ ਕਿ ਹੁਣ ਵੀ ਆਹ ਦਿਖਾ ਦਿਓ ਇੱਕ ਵਾਰੀ ਕਿਵੇਂ ਰੋਡ ਦੇ ਉੱਤੇ ਜਿਹੜੀ ਗੱਡੀਆਂ ਖੜੀਆਂ ਨੇ, ਪਰ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿਸ ਤੋਂ ਬਾਅਦ ਜਾ ਕੇ ਇਸ ਜਗ੍ਹਾ ਉੱਤੇ ਵੱਡੇ ਸਵਾਲ ਖੜੇ ਹੁੰਦੇ ਨੇ। ਕਿਸੇ ਨੇ ਹਸਪਤਾਲ ਜਾਣਾ ਹੁੰਦਾ ਹੈ, ਕਿਸੇ ਨੇ ਕਿਸੇ ਜਗ੍ਹਾ ਜਾਣਾ ਹੁੰਦਾ, ਪਰ ਉਹਦੇ ਬਾਵਜੂਦ ਵੀ ਜਿਹੜਾ ਇਹਨਾਂ ਦਾ ਕੋਈ ਧਿਆਨ ਨਹੀਂ। ਜਿਸ ਨੂੰ ਲੈ ਕੇ ਪੁਲਿਸ ਦੇ ਉੱਤੇ ਸਵਾਲ ਖੜੇ ਹੁੰਦੇ ਨੇ ਕਿ ਆਖਰ ਕਿਸ ਦੀ ਮਿਲੀ ਭੁਗਤ ਨਾਲ ਇਹ ਜਿਹੜੇ ਜਾਮ ਲਗਵਾਏ ਜਾ ਰਹੇ ਨੇ, ਸਮਾਨ ਰੋਡਾਂ ਦੇ ਉੱਤੇ ਰਖਵਾਇਆ ਜਾ ਰਿਹਾ ਹੈ। ਤਾਂ ਇਹ ਪੂਰੀ ਗੱਲਬਾਤ ਅਸੀਂ SHO ਧਨਾਸ ਨਾਲ ਵੀ ਕਰਾਂਗੇ ਕਿ ਆਖਰ ਕੀ ਕੀਤਾ ਜਾ ਰਿਹਾ ਹੈ।